रोज ही हो रहा है। पंजाब में कहाँ पंजाब में कहाँ गोली नहीं चली?
सर, इधर देख के।
कौन सी जगह है बताइए तो सही, शहर कौन सा शहर है जहाँ पे गैंग वॉर नहीं हो रही? मैं तरन तारन में था तो मुझे ये वहां से इनपुट था भाई यहाँ पे कम से कम जो इलीगल पिस्टल की बात कर रहा हूं, वो कम से कम यहाँ पांच हजार इलीगल पिस्टल है जो पाकिस्तान से आया हुआ है, वो तरन तारन एरिया के अंदर है।
जी। तो रिजल्ट किस तरह से देखते हैं तरन तारन का?
रिजल्ट देखो, क्योंकि सरकार ने वहां पे कोई कमी नहीं छोड़ी।
एस एस पी को सस्पेंड।
सरकार ने मतलब यहां तक जब एस एस पी को इलेक्शन कमीशन को सस्पेंड करना पड़ा, आप अंदाजा लगाइए भी वहां पे कितनी बड़ी कानून को तोड़ा होगा, कितने लोगों को उठाया होगा, तब ये फैसला लिया। नहीं, एक I P S officer को इतना बड़ा फैसला कभी लेते देखा नहीं है जो यहां देखा गया। इसलिए मुझे लगता है वहां पे इलेक्शन नाम की कोई चीज हुई नहीं।
जी।
वहां पे बहुत बड़ा, ये कहते हैं ना वोट चोरी की बात, वहां पे वोट की लूट हुई है। वोट चोरी नहीं हुआ, वोट की लूट हुई है। और ऐसी खतरनाक इलेक्शन, इस इस तरीके से गंदी इलेक्शन पंजाब में कभी किसी ने देखी नहीं थी। जो थोड़ा सा भी अच्छा आदमी था उसने कोशिश की भी ये वोट वो निकलने से डरता था, चाहे कोई शैलर वाला था उसे, कोई दुकानदार था उसे, कोई कंट्रैक्टर था उसे, कोई सरपंच था उसे, किसी को छोड़ा ही नहीं। किसी के ऊपर एफ आई आर, किसी को उठा के ले गए। और मैंने खुद जब देखा, मतलब जहां गांव में जाते थे, कभी आज गाड़ी विदाउट नंबर निकल सकती है कहीं से? एजेंसी से भी नहीं निकल सकती। तो वहां पे सारी जितनी सरकारी गाड़ियां थी, चाहे वो एक्साइज महकमा था, चाहे फूड सप्लाई महकमा था, चाहे पुलिस महकमा था, सब without number A F applied for number की गाड़ियां थी। मैंने आपके चैनल के सामने भी दिखाई हैं भी किस तरीके हमारे दफ्तर के सामने खड़ी थी।
ਪਾਰਟੀ ਦੀ ਸਰਕਾਰ 'ਚ ਪੂਰੇ ਪੰਜਾਬ 'ਚ ਸਵੱਛਤਾ ਪੂਰੀ ਤਰ੍ਹਾਂ ਚਰਮਰਾ ਚੁੱਕੀ, ਲੋਕਾਂ ਨੂੰ ਤਾਜ਼ੀ ਹਵਾ ਨਹੀਂ ਮਿਲ ਰਹੀ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ। ਔਰ ਅੰਮ੍ਰਿਤਸਰ ਦੇ ਅੰਦਰ ਜਿਹੜੀ ਗੁਰੂ ਰਾਮਦਾਸ ਦੀ ਨਗਰੀ ਹੈ, ਸ਼੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਤੀਰਥ, ਜਲਿਆਂਵਾਲਾ ਬਾਗ ਔਰ ਭਗਵਾਨ ਵਾਲਮੀਕੀ ਤੀਰਥ ਜਿੱਥੇ ਹੈ, ਉਸ ਅੰਮ੍ਰਿਤਸਰ ਦੇ ਅੰਦਰ ਕਚਰੇ ਦੇ ਢੇਰ ਲੱਗੇ ਨੇ, ਕੂੜੇ ਦੇ ਢੇਰ ਲੱਗੇ ਨੇ। ਔਰ ਹਾਲਾਤ ਇਹ ਵੈ ਕਿ ਰਣਜੀਤ ਐਵਨਿਊ ਜਿੱਥੇ ਆਈਟੀਆਈ ਹੈ, ਉੱਥੇ ਕੂੜਾ ਜਲ ਰਿਹਾ ਹੈ। ਦੂਜੇ ਪਾਸੇ ਝਬਾਲ ਰੋਡ ਤੇ ਗੁਰਬਖਸ਼ ਨਗਰ ਦੇ ਕੋਲ ਨਰਸਿੰਗ ਕਾਲਜ ਦੇ ਨਾਲ ਕੂੜੇ ਦਾ ਵੱਡਾ ਡੰਪ ਲੱਗਾ ਹੋਇਆ ਔਰ ਉਹਦੇ 'ਚ ਅੱਗ ਲੱਗਦੀ ਹੈ ਔਰ ਰੋਜ਼ ਅੱਗ ਦੇ ਕਾਰਨ ਆਸ-ਪਾਸ ਦੇ ਲੋਕਾਂ ਦਾ ਰਹਿਣਾ ਮੁਸ਼ਕਲ ਹੋਇਆ। ਹੁਣ ਐਨਜੀਟੀ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦੇ ਤੇ ਨੋਟਿਸ ਜਾਰੀ ਕਰਦਿਆਂ ਹੋਇਆ ਇਹ ਚਿੰਤਾ ਜ਼ਾਹਰ ਕੀਤੀ ਕਿ ਕਿਸ ਤਰ੍ਹਾਂ ਬਿਮਾਰੀਆਂ ਆਮ ਆਦਮੀ ਨੂੰ ਇਸ ਕੂੜੇ ਦੇ ਕਾਰਨ ਲੱਗ ਰਹੀਆਂ, ਲੇਕਿਨ ਭਗਵੰਤ ਮਾਨ ਦੀ ਸਰਕਾਰ ਸਿਫਤੀ ਦਾ ਘਰ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ, ਸ਼੍ਰੀ ਹਰਿਮੰਦਰ ਸਾਹਿਬ ਦੀ ਦੁਰਗਿਆਣਾ ਤੀਰਥ ਦੀ ਜਲਿਆਂਵਾਲਾ ਬਾਗ ਦੀ ਧਰਤੀ, ਭਗਵਾਨ ਵਾਲਮੀਕੀ ਤੀਰਥ ਦੀ ਧਰਤੀ ਨੂੰ ਅੱਜ ਕੂੜੇ ਦੇ ਡੰਪ ਜੱਗੋਂ ਬਣਾ ਦਿੱਤਾ ਹੈ। ਔਰ ਜਗ੍ਹਾ ਜਗ੍ਹਾ ਤੇ ਕੂੜੇ ਦੇ ਸੜਨ ਕਾਰਨ ਜਿਹੜਾ ਧੂੰਆਂ ਹੋ ਰਿਹਾ ਉਹ ਹਾਨੀਕਾਰਕ ਹੋ ਰਿਹਾ। ਔਰ ਐਨਜੀਟੀ ਨੇ ਜਿਹੜਾ ਸਖਤ ਇਤਰਾਜ਼ ਜਤਾਇਆ, ਐਕਸ਼ਨ ਦੀ ਗੱਲ ਕੀਤੀ ਹੈ, ਇਹ ਤੋਂ ਆਮ ਆਦਮੀ ਪਾਰਟੀ ਦੀ ਪੋਲ ਖੁੱਲ ਗਈ। ਭਗਵੰਤ ਮਾਨ ਸਾਹਿਬ, ਪੰਜਾਬੀਆਂ ਦਾ ਕੁਝ ਭਲਾ ਸੋਚ ਲਓ। ਕੇਵਲ ਅਰਵਿੰਦ ਕੇਜਰੀਵਾਲ ਨੂੰ ਹੈਲੀਕਾਪਟਰਾਂ ਤੇ ਘੁਮਾਉਣ ਨਾਲ ਔਰ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਅਰਵਿੰਦ ਕੇਜਰੀਵਾਲ, ਸਿਸੋਦੀਆ ਤੇ ਜੈਨ, ਉਹਦੀ ਖਾਤਰਦਾਰੀ 'ਚ ਪੂਰੀ ਸਰਕਾਰ ਲੱਗੀ ਹੈ। ਔਰ ਦੂਜੇ ਪਾਸੇ ਐਨਜੀਟੀ ਪੰਜਾਬ ਸਰਕਾਰ ਨੂੰ ਚੇਤਾ ਰਹੀ ਹੈ ਕਿ ਸਿਫਤੀ ਦਾ ਘਰ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਕੂੜੇ ਦੇ ਜਲਨ ਦੀ ਗੈਸ ਦਾ ਚੈਂਬਰ ਬਣ ਚੁੱਕਾ ਹੈ, ਕੂੜੇ ਦੀ ਬਦਬੂ ਦਾ ਚੈਂਬਰ ਬਣ ਚੁੱਕਾ ਹੈ। ਔਰ ਜਿੱਥੇ ਪੂਰੇ ਵਰਲਡ ਦੇ ਲੋਕ ਆ ਕੇ ਸਿਰ ਝੁਕਾਉਂਦੇ ਹੋਣ, ਅੱਜ ਉੱਥੇ ਕੂੜੇ ਦਾ ਧੂੰਆਂ ਤੇ ਕੂੜੇ ਦੀ ਬਦਬੂ ਸ਼ਹਿਰ ਵਾਸੀਆਂ ਨੂੰ ਵੀ ਔਰ ਪਰਯਟਕਾਂ ਨੂੰ ਵੀ ਔਰ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਠਿੰਗਾ ਦਿਖਾ ਰਹੀ ਹੈ।
ਦੇਖੋ, ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਉਹਦਾ ਜਿਹੜਾ ਖਰੜਾ ਕੇਂਦਰ ਨੇ ਭੇਜਿਆ ਸੀਗਾ, ਉਹਦੀ ਡੇਟ ਅੱਠ ਨਵੰਬਰ ਤੱਕ ਸੀਗੀ। ਹੁਣ ਉਹਨਾਂ ਨੇ ਫਿਰ ਤੀਹ ਨਵੰਬਰ ਤੱਕ ਸੂਬਿਆਂ ਕੋਲੇ ਰਾਇਵਾਂ ਮੰਗੀਆਂ ਨੇ। ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਚੁੱਪ ਕਰਕੇ ਬੈਠਾ, ਇਹਨਾਂ ਦੀ ਚੁੱਪ ਵੀ ਕੇਂਦਰ ਦੇ ਨਾਲ ਖੜੀ ਆ ਵੀ ਇਹ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਜਿਹੜਾ ਬਿਜਲੀ ਦਾ ਵਿਸ਼ਾ ਵਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਆ, ਉਹਦੇ ਵਿੱਚ ਕੇਂਦਰ ਦਖਲਅੰਦਾਜ਼ੀ ਨਾ ਦੇਵੇ। ਪਰ ਇਹ ਗੂੰਗੇ ਹੋਏ ਨੇ, ਸਪਸ਼ਟ ਕਰਨਾ ਚਾਹੀਦਾ ਨਾ। ਕਾਂਗਰਸ ਬੋਲਦੀ ਆ ਰਾਜਾ ਵੜਿੰਗ ਵੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਉਹਨਾਂ ਦਾ ਕੀ ਰੁੱਖ ਆ, ਨਾ ਅਕਾਲੀ ਦਲ ਬੋਲ ਰਿਹਾ ਵੀ ਉਹਨਾਂ ਦਾ ਕੀ ਰੁੱਖ ਹੈਗਾ। ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੂਰੇ ਪੰਜਾਬ ਦੇ ਅੰਦਰ ਪੰਦਰਾਂ, ਸੋਲਾਂ, ਸਤਾਰਾਂ ਨੂੰ ਜਿਹੜਾ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਭਗਵੰਤ ਮਾਨ ਦੇ ਫੂਕੇ ਇਹ ਮੈਸੇਜ ਦਊਗਾ ਵੀ ਇਹ ਬਿੱਲ ਦਾ ਖਰੜਾ ਵਾਪਸ ਲੈਣਾ ਚਾਹੀਦਾ, ਉੱਨੀ ਸੌ ਅੜਤਾਲੀ ਵਾਲਾ ਐਕਟ ਬਹਾਲ ਕਰਨਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀਆਂ ਕੇਂਦਰ ਨੇ ਅੱਜ ਛੋਟਾਂ ਦਿੱਤੀਆਂ ਨੇ ਝੋਨੇ ਦੇ ਉੱਤੇ, ਬਦਰੰਗਾ ਜਾਂ ਟੋਟਾ ਪੰਜ ਤੋਂ ਦਸ ਪਰਸੈਂਟ ਕਰਤਾ, ਭਲਾ ਇਹਦਾ ਕਿਸਾਨਾਂ ਨੂੰ ਕੀ ਫਾਇਦਾ ਹੈਗਾ? ਜਿੱਦਣ ਅਸੀਂ ਛੋਟ ਮੰਗਦੇ ਦਿੱਤੀ, ਹੁਣ ਤਾਂ ਵਪਾਰੀਆਂ ਸੈਲਰਾਂ ਦੇ ਚਲਾ ਗਿਆ, ਸੈਲਰ ਵਾਲੇ ਸਾਡੇ ਕੱਟ ਮਾਰ ਕੇ ਲੁੱਟ ਕਰਕੇ ਲੈ ਗਏ ਪੰਜਾਬ ਸਰਕਾਰ ਦੀ ਸ਼ਹਿ ਤੇ। ਹੁਣ ਇਹ ਵਪਾਰੀਆਂ ਨੂੰ, ਸੈਲਰ ਮਾਲਕਾਂ ਨੂੰ ਛੋਟ ਦਾ ਫਾਇਦਾ ਹੋਣਾ ਵਾ। ਔਰ ਕੇਂਦਰ ਨੇ ਗਿਣ ਮਿੱਥ ਕੇ ਇਹਦੀ ਟਾਈਮਿੰਗ ਰੱਖੀ ਆ ਵੀ ਜਿਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਾ ਹੋਵੇ। ਮੈਨੂੰ ਨਹੀਂ ਲੱਗਦਾ ਹੁਣ ਭਾਜਪਾ ਦੇ ਬੰਦੇ ਇਸ ਤੇ ਬੋਲਣਗੇ ਜਾਂ ਪੰਜਾਬ ਸਰਕਾਰ ਬੋਲੂ ਵੀ ਇਹਦਾ ਫਾਇਦਾ ਕੀ ਹੈਗਾ। ਇਹਦਾ ਫਾਇਦਾ ਕਿਸਾਨਾਂ ਨੂੰ ਕੁਝ ਵੀ ਨਹੀਂ ਹੋਣਾ।